ਦੋਸਤੋ, ਰੱਖੜੀ ਦਾ ਤਿਉਹਾਰ, ਜਿਹਨੂੰ ਰਾਖੀ ਬੰਧਨ, ਰਕਸ਼ਾ ਬੰਧਨ ਵੀ ਕਿਹਾ ਜਾਂਦਾ ਹੈ, ਹਰ ਖੇਤਰ ਵਿੱਚ ਇਹ ਵੱਖਰੇ ਵੱਖਰੇ ਅੰਦਾਜ਼ ਨਾਲ ਮਨਾਇਆ ਜਾਂਦਾ ਹੈ। ਬੇਸ਼ੱਕ ਇਹ ਮਿਥਿਹਾਸਕ ਹੈ, ਪਰ ਮਨਾਇਆ ਬੜੇ ਜ਼ੋਰ ਸ਼ੋਰ ਨਾਲ ਜਾਂਦਾ ਹੈ। ਭੈਣਾਂ ਭਰਾਵਾਂ ਦੇ ਗੁੱਟ ਤੇ ਰੱਖੜੀ ਬੰਨ੍ਹ ਕੇ ਉਹਨਾਂ ਦੇ ਜੀਵਨ ਦੀ ਖੁਸ਼ਹਾਲੀ ਤੇ ਸੁੱਖ ਮੰਗਦੀਆਂ ਹਨ, ਲੰਮੀ ਉਮਰ ਦੀ ਕਾਮਨਾ ਕਰਦੀਆਂ ਹਨ ਤੇ ਭਰਾ ਭਰਾ ਇਸ ਦੇ ਬਦਲੇ ਆਪਣੀਆਂ ਭੈਣਾਂ ਨੂੰ ਆਪਣੇ ਵਿੱਤ ਮੁਤਾਬਕ ਕੁਝ ਪੈਸੇ ਤੇ ਲੀੜਾ ਕੱਪੜਾ ਤੇ ਸੂਟ ਵਗੈਰਾ ਦਿੰਦੇ ਹਨ ਤੇ ਭੈਣਾਂ ਦੇ ਖੁਸ਼ਹਾਲ ਜੀਵਨ ਤੇ ਰੱਖਿਆ ਦਾ ਵਾਅਦਾ ਕਰਦੇ ਹਨ। ਇਸ ਤਿਉਹਾਰ ਨੂੰ ਭੈਣ ਭਰਾ ਦੇ ਪਵਿੱਤਰ ਰਿਸ਼ਤੇ ਦਾ ਪ੍ਰਤੀਕ ਵੀ ਮੰਨਿਆ ਜਾਂਦਾ ਹੈ। ਤੇ ਅੱਜ ਬੀਬਾ ਅਮਨਦੀਪ ਕੌਰ, ਬੀਬਾ ਪਰਵਿੰਦਰ ਕੌਰ ਆਪਣੇ ਭਰਾ ਸਰਦਾਰ ਸੁਖਵਿੰਦਰ ਸਿੰਘ, ਸਰਦਾਰ ਮਨਜਿੰਦਰ ਸਿੰਘ ਦੇ ਬੜੇ ਚਾਅ ਤੇ ਸ਼ਗਨਾਂ ਨਾਲ ਰੱਖੜੀ ਬੰਨ੍ਹ ਰਹੀਆਂ ਹਨ। ਬੱਚਿਆਂ ਨੂੰ ਵੀ ਬੜਾ ਚਾਅ ਹੁੰਦਾ ਰੱਖੜੀ ਬਣਾਉਣ ਦਾ। ਆ ਨਾਲ ਨੰਨਾ ਮੁੰਨਾ ਜਿਹਾ ਭਤੀਜਾ ਗੁਰਮਨ ਸਿੰਘ ਵੀ ਬੈਠਾ ਹੈ, ਇਹਦੇ ਵੀ ਰੱਖੜੀ ਬੰਨ੍ਹੀ ਜਾਏਗੀ। ਰੱਬ ਸੁੱਖ ਰੱਖੇ, ਪਰਮਾਤਮਾ ਸਭ ਨੂੰ ਤੰਦਰੁਸਤੀ ਬਖਸ਼ੇ, ਖੁਸ਼ੀਆਂ ਖੇੜੇ ਬਖਸ਼ੇ। ਹੱਸਦੇ ਵਸਦੇ ਰਹੋ ਦੋਸਤੋ, ਰੱਬ ਨੇ ਚਾਹਿਆ ਕਦੀ ਫੇਰ ਮਿਲਾਂਗੇ।
ਹੂੰ।
ਨਹੀਂ ਲਾਉਂਦਾ ਨਹੀਂ, ਕਾਲਾ ਦਾ ਨਹੀਂ ਲਾਉਂਦਾ।
ਹੂੰ।
ਹੂੰ ਤਿੰਨ ਚਾਰ ਦਿਨ ਤਾਂ ਹੋ ਗਏ, ਮੈਨੂੰ ਪਤਾ ਗਿਆ ਹੋਣਾ।
ਮੂੰਹ ਨੂੰ ਵੀ ਲਾ ਲਈ ਟੁਕੜੀ।
ਲਾ ਵੀ ਝਣ ਦੰਦੀ ਵੀ ਐਡੀ ਵੱਡੀ ਵੱਡੀ ਅਗਲੇ ਨੇ।
ਟੁਕੜੀ ਲਾ ਨਾ ਉਹਨੇ ਸਾਰੀ। ਲੈ ਜੇ ਦੁੱਧ ਪਵਾ ਲਈ ਨਾ, ਦੁੱਧ ਹੀ ਸੁੱਟ।
ਇਹ ਤਾਂ ਇਹ ਤਾਂ ਬਾਹਲਾ ਕੁਛ ਕਰਦਾ ਭੈਣੇ।
ਬਸ ਖਿੱਚ ਦੱਸ ਵੀ ਦੇ।
ਉਹ ਵਾਲ ਕੇ ਮੂਹਰੇ ਹੁੰਦੇ। ਸਾਡੇ
ਹੂੰ।
ਸਾਡੇ ਸੋਹਣੀ ਤੇ ਆਈ ਆ ਦੋ ਤਾਂ
ਲੈ ਮਾਰੋ ਪਹਿਲਾਂ ਤੂੰ।
ਆ ਕੇ ਬੈਠਾ।
ਮੈਨੂੰ ਬੜੀ ਦਿੱਕਤ ਹੁੰਦੀ।
ਐਨੂੰ ਐਨੂੰ ਕਰਕੇ ਬੰਨੀ ਜਾ।
ਅੱਛਾ।
ਐ ਕਰਾਈ।
ਚੱਲ ਚੱਲਦੀ ਨਹੀਂ, ਉਹ ਆਉਂਦੀ ਨਹੀਂ।
ਹਾਂ।
ਆ ਜੇ ਹਨਾ ਬੰਨਣਾ।
ਮੰਮੂ ਆਈ ਨੀ ਹਨਾ ਵਿਚਾਰੀ।
ਲੱਗੀ ਆ ਕਿਤੇ।
ਨਹੀਂ, ਮੰਮੂ ਨੇ ਤਾਂ ਨਹੀਂ ਆਉਣਾ ਭੰਡਾਰਾ।
ਮਾਮੂ ਦਾ ਪਤਾ ਵੀ ਨਹੀਂ ਆਏਗੀ।
ਅੱਛਾ।
ਉਦੋਂ ਆਈ ਸੀ ਇੱਕ ਵਾਰ ਲੈ ਕੇ, ਮਗਰੋਂ ਜਿਹੀ ਆਈ ਸੀ ਰੱਖੜੀਆਂ ਤੋਂ ਬਾਅਦ, ਜਦੋਂ ਉਹਦੀ ਸੱਸ ਆਈ ਸੀ। ਇੱਕ ਵਾਰੀ ਬੰਨ ਕੇ ਗਈ ਉਹ ਤਾਂ।
ਹੂੰ।
ਤੇ ਉਹਨੂੰ ਅਸੀਂ ਕਿਹਾ ਸੀ, ਤੂੰ ਵੀ ਤੁਸੀਂ ਵੀ ਆ ਜਾਂਦੇ, ਉਹਨੇ ਵੀ ਆਉਣਾ ਮਾਮੂ ਨੇ, ਉਹ ਆਈ ਨੀ। ਕੁੜੀ ਉਹਦੀ ਭੰਡਾਰਾ ਵੇਖ ਰੱਖੀ ਬੈਠਾ ਬੁੜਾ।
ਸਾਰੀ ਟਿੱਕੀ ਲੱਗਦੀ ਹੁੰਦੀ ਬਾਈ।
ਫੇਰ
ਸਾਰੇ ਟਿੱਕੀ ਵੀ ਦੇਵਾਂਗੇ। ਹੱਥ ਲੱਗ ਗਏ।
ਠੀਕ ਸਾਥ ਆ ਬਈ।
ਇਹ ਨਹੀਂ ਜੀ ਮੰਮੀ ਆਪਣੇ ਤਾਂ ਸਿੱਧਾ ਹੀ ਆ।
ਤੇਰੀ ਮੰਮੀ ਨੇ ਸਿਖਾ ਕੇ ਭੇਜਿਆ ਵੀ ਐਵੇਂ ਕਰਕੇ ਆਪਦੇ ਭਰਾਵਾਂ ਨੂੰ ਖਵਾਉਣੀ ਆ।
ਆਹੋ।
ਚੱਲ।
ਉਹਦੇ ਹੀ ਬੰਦ ਦੂਜੇ ਦੇ।
ਕਬੂਤਰੀ ਗਾਂਹ ਹੋ ਜਾ। ਹੱਥ ਸੈੱਟ ਕਰ ਲਾ ਜਿਵੇਂ ਉੱਡਦਾ ਹੁੰਨਾ ਵਾ।
ਕਬੂਤਰੀ ਦੇ ਵਾਲ ਹੀ ਕਹਿੰਦਾ।
ਮੇਰੀਆਂ ਗੱਲਾਂ ਐਵੇਂ ਆਈ ਜਾਣੀਆਂ।
ਮੈਂ ਤਾਂ ਪੱਗ ਬੰਨੀ ਬੈਠਾ ਬਾਹਰ ਹੀ ਆਇਆ।
ਡੈਡੀ ਨੇ ਕਹਿਣਾ ਕਿਹੜੀ ਦਾ।
ਪੱਗ ਲਾ ਵੀ ਇਹ ਸੋਹਣੀ ਲੱਗਦੀ ਸੀ ਪੱਗ ਤਾਂ।
ਤੇ ਹੋਰ ਇਹ ਤਾਂ ਸੋਹਣੀ ਲੱਗਦੀ ਪੱਗ ਤਾਂ।
ਹੂੰ।
ਬੰਨੀ ਵੀ ਤੜਕੇ ਸੱਤ ਵਜੇ ਦੀ ਆ।
ਨਹੀਂ, ਉਹਨੂੰ ਉੱਥੇ ਹੀ ਕਿਹਾ ਸੀ ਵੀ ਬੰਨ ਲਾ, ਇਹ ਆਖੇ ਨਹੀਂ ਲੱਗਾ। ਇੱਕ ਰੋਸਾ ਵਾਲਾ ਇਹਦਾ ਕੁੜੀ ਦਾ।
ਮੈਂ ਪਤਾ ਫਿਰ ਨਾ ਰਸ ਰਸ ਕੇ ਬੁਰਾ ਹਾਲ ਹੋਇਆ ਪਿਆ।
ਉਹ ਸੋਹਣੀ ਤਾਂ ਕੋਈ
ਨਹੀਂ, ਕੱਲ ਨੂੰ ਉਹ ਆਂਦੇ ਪੱਟ ਨਾ ਬੰਨਾ ਮੈਂ ਕਹਿੰਦਾ ਮੈਂ ਆਂਦੇ ਤਾਂ ਲੱਭ ਗਿਆ ਤਾਂ ਮੈਂ ਕਿਹਾ
ਵਾਹ,
ਹੂੰ।
ਹੂੰ।
ਇਹ ਕਾਲ ਨਾ।
ਨਹੀਂ ਲੱਗਦਾ, ਨਹੀਂ ਕਾਲਾਂ ਦਾ ਨਹੀਂ ਲੱਗਦਾ।
ਹੂੰ।
ਹੂੰ। ਤਿੰਨ ਚਾਰ ਦਿਨ ਤਾਂ ਹੋ ਗਏ, ਮੈਨੂੰ ਪਤਾ ਹੋ ਗਿਆ ਹੁਣ।
ਮੂੰਹ ਵੀ ਲਾ ਲਈ ਟੁਕੜੀ।
ਲਾ ਵੀ ਚਣ ਦੰਦੀ ਵੀ ਐਡੀ ਵੱਡੀ ਵੱਡੀ ਅਗਲੇ ਨੇ।
ਟੁਕੜੀ ਲਾ ਨਾ ਉਹਨੇ ਸਾਰੀ। ਲੈ ਜੇ ਦੁੱਧ ਪਵਾ ਲਈ ਤੇ ਦੁੱਧ ਹੀ ਦੁੱਧ।
ਇਹ ਤਾਂ ਇਹ ਤਾਂ ਬਾਹਲਾ ਕੁਛ ਕਰਦਾ ਭੈਣੇ।